ਪਰਿਵਾਰਕ ਲੜਾਈ ਝਗੜੇ ਦਾ ਇਹ ਪੂਰਾ ਮਾਮਲਾ ਹੈ, ਜਿਸ ਨੂੰ ਲੈ ਕੇ 15 ਸਾਲ ਬਾਅਦ ਅੱਜ ਫੈਸਲਾ ਸੁਣਾਇਆ ਗਿਆ ਤੇ 2 ਸਾਲ ਦੀ ਸਜ਼ਾ ਸੁਣਾ ਦਿੱਤੀ ਗਈ ਹੈ। ਧਾਰਾ 452 ਤੇ 300 ਤਹਿਤ ਅਦਾਲਤ ਦੇ ਵੱਲੋਂ ਜੋ ਕਿ ਇਹ ਸਜ਼ਾ ਸੁਣਾਈ ਗਈ। Sunam ਦੀ ਜ਼ਿਲ੍ਹਾ ਅਦਾਲਤ ਨੇ ਇਹ ਸਜ਼ਾ ਸੁਣਾਈ ਹੈ। ਤਾਂ ਦੱਸ ਦਈਏ ਕਿ ਮੰਤਰੀ ਅਮਨ ਅਰੋੜਾ ਨੂੰ ਸਜ਼ਾ ਸੁਣਾ ਦਿੱਤੀ ਗਈ। ਤੇ ਇਸ ਖਬਰ ਦੇ ਵਿੱਚ ਵਧੇਰੀ ਜਾਣਕਾਰੀ ਜੋ ਸਾਂਝ ਪਾਉਣਗੇ ਸਾਡੇ ਸਹਿਯੋਗੀ ਗੁਰਦਰਸ਼ਨ ਜੀ। ਜੀ ਗੁਰਦਰਸ਼ਨ ਜੀ, 15 ਸਾਲਾਂ ਤੋਂ ਬਾਅਦ ਅੱਜ ਜੋ ਕੀ ਹੈ ਫੈਸਲਾ ਸੁਣਾਇਆ ਗਿਆ, ਕੀ ਕੁਝ ਹੋਰ ਕਹਿਣਾ?
ਬਿਲਕੁਲ ਅਨਿਕਾ, ਜੇ ਗੱਲ ਕੀਤੀ ਜਾਵੇ ਜਿਹੜਾ ਇਹ 2008 ਦੇ ਵਿੱਚ ਜਿਹੜੇ ਅਮਨ ਅਰੋੜਾ ਦੇ ਜੀਜਾ ਜੀ ਨੇ ਰਜਿੰਦਰ ਦੀਪਾ, ਉਹਨਾਂ ਵੱਲੋਂ ਇੱਕ ਕੇਸ ਦਾਇਰ ਕਰਵਾਇਆ ਗਿਆ ਸੀ, ਜਿਹਦੇ ਵਿੱਚ ਅੱਜ ਜਿਹੜੇ ਗੁਰਭਿੰਦਰ ਸਿੰਘ ਜੌਹਲ ਜੱਜ ਵੱਲੋਂ Sunam ਦੀ ਅਦਾਲਤ ਦੇ ਵਿੱਚ ਸਜ਼ਾ ਸੁਣਾਈ ਗਈ ਹੈ। ਤਾਂ ਦੱਸ ਦਈਏ ਕਿ ਧਾਰਾ 452 ਤਹਿਤ 2 ਸਾਲ ਦੀ ਸਜ਼ਾ ਤੇ 5000 ਦਾ ਜੁਰਮਾਨਾ ਹੈ ਤੇ ਇਹਨਾਂ ਦੇ ਨਾਲ ਤਕਰੀਬਨ 8 ਸਾਥੀ ਹੋਰ ਨੇ ਜਿਹੜੇ ਉਹਨਾਂ ਨੂੰ ਸਜ਼ਾ ਸੁਣਾਈ ਗਈ ਹੈ। ਇਹਨਾਂ ਦਾ ਕਾਫੀ ਟਾਈਮ ਤੋਂ ਜਿਹੜਾ ਝਗੜਾ ਚੱਲ ਰਿਹਾ ਸੀ, ਕਾਫੀ ਲੜਾਈ ਹੋਈ ਸੀ। ਉਸ ਤੋਂ ਬਾਅਦ 15 ਸਾਲਾਂ ਬਾਅਦ ਅੱਜ ਜਿਹੜੀ ਅਮਨ ਅਰੋੜਾ ਜੋ ਕਿ ਕੈਬਨਿਟ ਮੰਤਰੀ ਨੇ, ਉਹਨਾਂ ਨੂੰ ਸਜ਼ਾ ਹੋਈ ਹੈ। ਦੇਖਣਾ ਹੋਵੇਗਾ ਕਿ ਅਗਲਾ ਜਿਹੜਾ ਕਦਮ ਹੈ ਅਦਾਲਤ ਵੱਲੋਂ ਕਿੱਦਾਂ ਦਾ, ਮਤਲਬ ਕਿ ਜਾਂ ਇਹਨਾਂ ਨੂੰ ਜਿਹੜੀ ਜ਼ਮਾਨਤ ਤੇ ਲਾਉਂਦੇ ਆ ਅਮਨ ਅਰੋੜਾ ਜੀ, ਜਾਂ ਅੱਗੇ ਕੀ ਕਾਰਵਾਈ ਕਰਦੇ ਆ। ਇਸ ਟਾਈਮ ਅਸੀਂ ਦੀਪਾ ਜੀ ਨਾਲ ਵੀ ਜਿਹੜੇ ਕੰਟੈਕਟ ਕਰਨ ਦੀ ਕੋਸ਼ਿਸ਼ ਕੀਤੀ ਸੀ, ਪਰ ਹਜੇ ਥੋੜੇ ਜਿਹੇ ਕਾਗਜ਼ੀ ਕਾਰਵਾਈ ਅਦਾਲਤ ਦੇ ਵਿੱਚ ਵਿਅਸਤ ਨੇ ਤੇ ਹੋਰ ਜੋ ਵੀ ਜਾਣਕਾਰੀ ਉਹ ਅਸੀਂ ਆਪਣੇ ਦਰਸ਼ਕਾਂ ਤੱਕ ਪਹੁੰਚਾਉਂਦੇ ਰਹਾਂਗੇ। ਜੀ
ਜੀ ਗੁਰਦਰਸ਼ਨ ਜੀ, ਇੰਨੇ ਸਮੇਂ ਬਾਅਦ ਕਾ ਤੋਂ ਇਹ ਜੋ ਕਿ ਇਹ ਫੈਸਲਾ ਲਿਆ ਗਿਆ, ਇੰਨਾ ਟਾਈਮ ਜੋ ਕਿ ਲਗਾਇਆ ਗਿਆ ਇਸ ਫੈਸਲੇ ਨੂੰ ਲੈ ਕੇ?
ਕਿਉਂਕਿ ਅਮਰੀਕਾ ਜੇ ਆਪਾਂ ਗੱਲ ਕਰੀਏ, ਜਿੰਨੇ ਵੀ ਪੰਜਾਬ ਦੇ ਵਿੱਚ ਨਹੀਂ ਪੂਰੇ ਭਾਰਤ ਦੀ ਗੱਲ ਕਰ ਲਈਏ, ਜਿੰਨੇ ਵੀ ਅਦਾਲਤਾਂ ਨੇ ਉਹਨਾਂ ਦੇ ਵਿੱਚ ਕੇਸ ਜ਼ਿਆਦਾ ਨੇ ਤੇ ਸੁਣਵਾਈ ਜਿਹੜੀ ਅਦਾਲਤਾਂ ਦੇ ਕੇਸ ਜ਼ਿਆਦਾ ਹੋਣ ਕਰਕੇ ਜਿਹੜੇ ਕੇਸਾਂ ਦੀ ਤਰੀਕਾਂ ਮਿਲਦੀਆਂ, ਲੰਬਾ ਕੇਸ ਚੱਲਿਆ ਤੇ ਅੱਜ 15 ਸਾਲਾਂ ਬਾਅਦ ਇੱਕ ਕੇਸ ਜੋ ਕਿ 452 ਦੀ ਤਹਿਤ ਜਿਹੜਾ ਸਜ਼ਾ ਹੋਈ ਹੈ, ਕਿਉਂਕਿ ਸਾਰੇ ਕੇਸ ਨੇ ਜਿਹੜੇ ਪੰਜਾਬ ਦੇ ਵਿੱਚ ਲਾਏ, ਪਰ ਮਾਨਯੋਗ ਅਦਾਲਤ ਨੇ ਜਿਹੜਾ ਫੈਸਲਾ ਕੀਤਾ ਹੈ ਉਹ ਬੜਾ ਰਜਿੰਦਰ ਦੀਪਾ ਜੀ ਦੇ ਫੋਨ ਤੇ ਥੋੜੀ ਗੱਲ ਹੋਈ ਕਿ ਸਾਨੂੰ ਪੂਰਨ ਭਰੋਸਾ ਸੀ ਕਿ ਸਾਡੇ ਹੱਕ ਦੇ ਵਿੱਚ ਜਿਹੜਾ ਸਹੀ ਫੈਸਲਾ ਸੁਣਾਇਆ ਗਿਆ। ਜੀ।
ਜੀ ਗੁਰਦਰਸ਼ਨ ਜੀ, ਤੁਹਾਡਾ ਬਹੁਤ ਬਹੁਤ ਸ਼ੁਕਰੀਆ ਇਸ ਖਬਰ ਦੇ ਵਿੱਚ ਸਾਂਝ ਪਾਉਣ ਦੇ ਲਈ। ਤਾਂ ਦੱਸ ਦਈਏ ਕਿ ਆਪ ਨੇਤਾ ਜੋ ਕਿ ਅਮਨ ਅਰੋੜਾ, ਜਿਸ ਦੇ ਖਿਲਾਫ ਜੋ ਕਿ 2 ਸਾਲ ਦੀ ਸਜ਼ਾ ਸੁਣਾ ਦਿੱਤੀ ਗਈ ਹੈ ਤੇ ਅਮਨ ਅਰੋੜਾ ਦੇ ਜੀਜੇ ਰਜਿੰਦਰ ਦੀਪਾ ਨੇ ਇਹ ਮਾਮਲਾ ਦਰਜ ਕਰਵਾਇਆ ਸੀ ਤੇ ਸਾਲ 2008 ਦੇ ਵਿੱਚ ਇਹ ਮਾਮਲਾ ਦਰਜ ਕੀਤਾ ਗਿਆ ਸੀ। ਤੇ Sunam ਦੀ ਜ਼ਿਲ੍ਹਾ ਅਦਾਲਤ ਦੇ ਵੱਲੋਂ ਅੱਜ 15 ਸਾਲ ਪੁਰਾਣੇ ਮਾਮਲੇ ਦੇ ਵਿੱਚ ਇਹ ਸਜ਼ਾ ਸੁਣਾਈ ਗਈ ਹੈ ਤੇ ਆਪ ਦੇ ਮੰਤਰੀ ਨੇ ਅਮਨ ਅਰੋੜਾ ਨੂੰ 2 ਸਾਲ ਦੀ ਸਜ਼ਾ ਜੋ ਕਿ ਹੈ ਸੁਣਾਈ ਗਈ ਹੈ। ਧਾਰਾ 452 ਤੇ 323 ਤਹਿਤ ਅਦਾਲਤ ਦੇ ਵੱਲੋਂ ਇਹ ਸਜ਼ਾ 2 ਸਾਲ ਦੀ ਸਜ਼ਾ ਸੁਣਾਈ ਗਈ ਹੈ।
ਕੀ ਕੁਝ ਅਗਲਾ ਰੁਖ ਅਮਨ ਅਰੋੜਾ ਦੇ ਵੱਲੋਂ ਲਿਆ ਜਾਵੇਗਾ ਤੇ ਵੇਖਣਾ ਅਹਿਮ ਹੋਵੇਗਾ। ਤਾਂ Sunam ਦੀ ਜ਼ਿਲ੍ਹਾ ਅਦਾਲਤ ਦੇ ਵੱਲੋਂ 15 ਸਾਲ ਪੁਰਾਣੇ ਮਾਮਲੇ ਦੇ ਵਿੱਚ ਅੱਜ ਫੈਸਲਾ ਸੁਣਾਇਆ ਗਿਆ। ਧਾਰਾ 452 ਤੇ 323 ਤਹਿਤ ਅਦਾਲਤ ਨੇ ਸਜ਼ਾ ਸੁਣਾਈ ਹੈ। ਤਾਂ ਦੱਸ ਦਈਏ ਕਿ ਅਮਨ ਅਰੋੜਾ ਦੇ ਜੀਜਾ ਰਜਿੰਦਰ ਦੀਪਾ ਦੇ ਵੱਲੋਂ ਇਹ ਮਾਮਲਾ ਦਰਜ ਕਰਵਾਇਆ ਗਿਆ ਸੀ ਤੇ ਸਾਲ 2008 ਦੇ ਵਿੱਚ ਮਾਮਲਾ ਦਰਜ ਕੀਤਾ ਗਿਆ ਸੀ। ਪਰਿਵਾਰਕ ਲੜਾਈ ਝਗੜੇ ਦੇ ਮਾਮਲੇ ਦੇ ਵਿੱਚ ਅੱਜ 15 ਸਾਲ ਬਾਅਦ 2 ਸਾਲ ਦੀ ਸਜ਼ਾ ਸੁਣਾਈ ਗਈ ਹੈ। ਧਾਰਾ 452 ਤੇ 323 ਤਹਿਤ ਅਦਾਲਤ ਨੇ ਸਜ਼ਾ ਸੁਣਾਈ ਹੈ। ਦੱਸ ਦਈਏ ਕਿ ਆਪ ਨੇਤਾ ਅਮਨ ਅਰੋੜਾ ਦੇ ਵੱਲੋਂ ਜੋ ਕਿ ਹੈ ਖਿਲਾਫ 15 ਸਾਲ ਪੁਰਾਣੇ ਮਾਮਲੇ ਦੇ ਵਿੱਚ ਫੈਸਲਾ ਆਇਆ। ਸਾਲ 2008 ਦੇ ਵਿੱਚ ਮਾਮਲਾ ਦਰਜ ਕੀਤਾ ਗਿਆ ਸੀ ਤੇ ਪਰਿਵਾਰਕ ਲੜਾਈ ਝਗੜੇ ਦਾ ਪੂਰਾ ਮਾਮਲਾ ਹੈ, ਜਿਸ ਨੂੰ ਲੈ ਕੇ ਅੱਜ 2 ਸਾਲ ਦੀ ਸਜ਼ਾ ਸੁਣਾਈ ਗਈ ਹੈ। ਤਾਂ ਮੰਤਰੀ ਅਮਨ ਅਰੋੜਾ, ਦੱਸ ਦਈਏ ਕਿ 15 ਸਾਲ ਪੁਰਾਣੇ ਮਾਮਲੇ ਦੇ ਵਿੱਚ ਧਾਰਾ 452 ਤੇ 323 ਤਹਿਤ ਅਦਾਲਤ ਦੇ ਵੱਲੋਂ ਇਹ ਸਜ਼ਾ ਸੁਣਾਈ ਗਈ ਹੈ। ਤਾਂ ਹੋਰ ਜਾਣਕਾਰੀ ਸਾਂਝੀ ਕਰਨਗੇ ਸਾਡੇ ਸਹਿਯੋਗੀ ਗੁਰਦਰਸ਼ਨ ਜੀ। ਜੀ ਗੁਰਦਰਸ਼ਨ ਜੀ, ਹੋਰ ਕੀ ਕੁਝ ਇਸ ਖਬਰ ਬਾਬਤ ਹੈ?
ਜਿਵੇਂ ਗੱਲ ਕੀਤੀ ਜਾਵੇ ਮੋਨਿਕਾ, ਜਿਹੜੀ ਇਹ ਖਬਰ ਹੈ, ਕਿਉਂਕਿ ਇਹ ਇੱਕ ਬੜੀ ਸੋਚਣ ਵਾਲੀ ਗੱਲ ਹੈ ਕਿ 15 ਸਾਲ ਤੋਂ ਜਿਹੜਾ ਕੇਸ ਸੀ ਉਹ ਅਦਾਲਤ ਦੇ ਵਿੱਚ ਲਗਾਤਾਰ ਤਰੀਕਾਂ ਦੇ ਸਹਾਰੇ ਚੱਲ ਰਿਹਾ ਸੀ, ਪਰ ਅੱਜ ਰਜਿੰਦਰ ਦੀਪਾ ਜੀ ਦਾ ਜਿਹੜਾ ਕੇਸ ਹੈ ਉਹ ਫਾਈਨਲ ਹੋਇਆ, ਕਿਉਂਕਿ ਇੱਕ ਪਾਸੇ ਕੈਬਨਿਟ ਦੇ ਵਿੱਚ ਜਦੋਂ ਅਸੀਂ ਇਲੈਕਸ਼ਨ ਲੜਦੇ ਹਾਂ ਉਹਦੇ ਵਿੱਚ ਅਸੀਂ ਜ਼ਰੂਰ ਪੂਰਾ ਬਾਇਓਡਾਟਾ ਦਿੰਦੇ ਹਾਂ ਕਿ ਸਾਡਾ ਕੋਈ ਵੀ ਅਦਾਲਤੀ ਕੇਸ ਵਗੈਰਾ ਨਹੀਂ ਹੈਗਾ, ਪਰ ਇਹ ਘਰੇਲੂ ਜਿਹੜਾ ਕੇਸ ਚੱਲਦਾ ਸੀ ਜੀਜਾ ਤੇ ਸਾਲੇ ਦਾ, ਜਿਹਦੀ ਲੜਾਈ ਹੋਈ ਸੀ 2008 ਦੇ ਵਿੱਚ ਜਿਹੜਾ ਕੇਸ ਹੈ ਇਹ ਚੱਲਿਆ ਸੀ, ਪਰ ਹੁਣ ਜਿਹੜਾ ਕੇਸ ਹੈ ਇਹ ਅੱਜ ਜਿਹੜਾ ਉਹਨੂੰ ਸਜ਼ਾ ਸੁਣਾਈ ਗਈ ਆ 2 ਸਾਲ ਦੀ, ਧਾਰਾ 352 ਤੇ ਜਿਹੜੀ ਸਜ਼ਾ ਸੁਣਾਈ ਗਈ ਆ। ਇਹ ਹੁਣ ਦੇਖਣਾ ਹੋਊਗਾ ਕਿ ਅਮਨ ਅਰੋੜਾ ਕਿਸ ਅੱਗੇ ਕੀ ਕਾਰਵਾਈ ਕਰਦੇ ਨੇ, ਪਰ ਰਜਿੰਦਰ ਦੀਪਾ ਜੀ ਜ਼ਰੂਰ ਇਹ ਮਹਿਸੂਸ ਕਰ ਰਹੇ ਨੇ ਕਿ ਜਿਹੜੀ ਅਦਾਲਤ ਨੇ ਸਾਨੂੰ ਭਾਵੇਂ 15 ਸਾਲ ਲੱਗ ਗਏ, ਪਰ ਜਿਹੜੀ ਸਾਨੂੰ ਨਿਆਂ ਮਿਲਿਆ ਉਹ ਤੇ ਸਾਨੂੰ ਪੂਰਨ ਭਰੋਸਾ ਸੀ ਕਿ ਜਿਹੜੀ ਸਾਡੇ ਨਾਲ ਧੱਕਾ ਹੋਇਆ ਸੀ ਉਹਦਾ ਸਾਨੂੰ ਅੱਜ ਨਿਆਂ ਮਿਲਿਆ। ਜੀ।
ਜੀ ਗੁਰਦਰਸ਼ਨ ਜੀ, ਕੀ ਕੁਝ ਲੱਗਦਾ ਹੈ ਕਿ ਅਮਨ ਅਰੋੜਾ ਦੇ ਵੱਲੋਂ ਅਗਲਾ ਰੁਖ ਕੀ ਕੁਝ ਲਿਆ ਜਾ ਸਕਦਾ ਹੈ?
ਮੋਨਿਕਾ, ਇਹ ਆਉਣ ਵਾਲਾ ਟਾਈਮ ਦੱਸੂਗਾ ਕਿ ਅਮਨ ਅਰੋੜਾ ਜੀ, ਕਿਉਂਕਿ ਅੱਜ ਕੇਸ ਦੀ ਸੁਣਵਾਈ ਹੋਈ ਹੈ, ਹੁਣ 2 ਸਾਲ ਦੀ ਸਜ਼ਾ ਹੋਈ ਹੈ, ਨਾਲ 8 ਸਾਥੀ ਵੀ ਨੇ ਇਹਨਾਂ ਦੇ, ਤੇ ਹੁਣ ਇਹ ਦੇਖਣ ਵਾਲੀ ਗੱਲ ਹੋਊਗੀ ਕਿ ਅਮਨ ਅਰੋੜਾ ਜੀ ਅਗਲਾ ਰੁਖ ਕੀ ਕਰਦੇ ਨੇ ਜਾਂ ਅੱਗੇ ਕੋਈ ਆਪਣੀ ਅਦਾਲਤ ਦੇ ਵਿੱਚ ਕੋਈ ਅਪੀਲ ਲਾਉਂਦੇ ਨੇ। ਇਹ ਹੁਣ ਆਉਣ ਵਾਲਾ ਟਾਈਮ ਦੱਸੂਗਾ, ਕਿਉਂਕਿ ਅਜੇ ਤੱਕ ਅਮਨ ਅਰੋੜਾ ਜੀ ਨਾਲ ਕੋਈ ਗੱਲ ਨਹੀਂ ਹੋ ਪਾਈ। ਜਦੋਂ ਵੀ ਗੱਲ ਹੁੰਦੀ ਅਸੀਂ ਆਪਣੇ ਦਰਸ਼ਕਾਂ ਨੂੰ ਜ਼ਰੂਰ ਜਾਣਕਾਰੀ ਦੇਵਾਂਗੇ ਕਿ ਜਿਹੜੀ ਅਗਲੀ ਜਿਹੜੀ ਕਾਰਵਾਈ ਉਹ ਕੀ ਹੋ ਸਕਦੀ ਹੈ, ਤੇ ਅਸੀਂ ਕੋਸ਼ਿਸ਼ ਕਰਾਂਗੇ ਕਿ ਰਜਿੰਦਰ ਦੀਪਾ ਜੀ ਨਾਲ ਵੀ ਸਾਡੀ ਗੱਲ ਹੋ ਸਕੇ। ਉਹ ਵੀ ਥੋੜਾ ਜਿਹਾ ਵਿਅਸਤ ਨੇ, ਕਿਉਂਕਿ ਉਹਨਾਂ ਨੂੰ ਵਾਰ-ਵਾਰ ਕਾਲਾਂ ਆ ਰਹੀਆਂ ਨੇ ਤੇ ਉਹ ਇਸ ਕਰਕੇ ਸਾਡਾ ਫੋਨ ਨਹੀਂ ਅਟੈਂਡ ਕਰ ਪਾ ਰਹੇ। ਤੁਹਾਨੂੰ ਜ਼ਰੂਰ ਜਦੋਂ ਵੀ ਸਾਡੇ ਨਾਲ ਕੋਈ ਗੱਲਬਾਤ ਹੁੰਦੀ ਹੈ ਆਪਣੇ ਦਰਸ਼ਕਾਂ ਨਾਲ ਜ਼ਰੂਰ ਸਾਂਝੀ ਕਰਾਂਗੇ ਜੀ।
ਜੀ ਗੁਰਦਰਸ਼ਨ ਜੀ, ਇਸ ਮਾਮਲੇ ਬਾਬਤ ਕੋਈ ਵਿਰੋਧੀ, ਅਮਨ ਅਰੋੜਾ ਦੇ ਵਿਰੋਧੀ ਧਿਰ, ਉਹਨਾਂ ਦੇ ਜੀਜੇ ਦੇ ਵੱਲੋਂ ਜੋ ਕਿ ਮਾਮਲਾ ਦਰਜ ਕਰਵਾਇਆ ਗਿਆ ਸੀ, ਉਹਨਾਂ ਦੇ ਨਾਲ ਕੋਈ ਗੱਲਬਾਤ ਹੋਈ ਹੋਵੇ, ਉਹਨਾਂ ਦੀ ਕੋਈ ਅਫੀਸ਼ੀਅਲ ਸਟੇਟਮੈਂਟ ਸਾਹਮਣੇ ਆਈ ਹੋਵੇ?
ਨਹੀਂ, ਐਵੇਂ ਤਾਂ ਹਜੇ ਕੋਈ ਏਦਾਂ ਦੀ ਆਈ ਨਹੀਂ ਹੈ ਸਾਹਮਣੇ, ਕਿਉਂਕਿ ਸਾਰੇ ਹਜੇ ਜਿਹੜੀ ਅਦਾਲਤੀ ਕਾਰਵਾਈ ਹੈ, ਕਿਉਂਕਿ ਜਦੋਂ ਕੋਈ ਅਦਾਲਤ ਫੈਸਲਾ ਸੁਣਾਉਂਦੀ ਤਾਂ ਉਹ ਲਿਖਤੀ ਜਿੰਨਾ ਚਿਰ ਇਹਨਾਂ ਨੂੰ ਇੱਕ ਪੇਪਰ ਨਹੀਂ ਮਿਲਦਾ ਵੀ ਇਹ ਫੈਸਲਾ ਤੁਹਾਡੇ, ਕਿਉਂਕਿ ਲਿਖਤੀ ਕਾਰਵਾਈ ਨੂੰ ਕਾਫੀ ਟਾਈਮ ਲੱਗ ਜਾਂਦਾ ਹੈ ਅਦਾਲਤੀ ਨੂੰ, ਓਨਾ ਚਿਰ ਅਜੇ ਤੱਕ ਸਾਡੇ ਨਾਲ ਕੋਈ ਵੀ ਰਾਬਤਾ ਸਾਂਝਾ ਨਹੀਂ ਕੀਤਾ। ਜਦੋਂ ਵੀ ਰਾਬਤਾ ਸਾਡੇ ਨਾਲ ਕੋਈ ਵੀ ਭਾਵੇਂ ਸ਼ਿਕਾਇਤ ਕਰਤਾ ਰਜਿੰਦਰ ਦੀਪਾ ਹੈ ਜਾਂ ਮਤਲਬ ਕਿ ਅਮਨ ਅਰੋੜਾ, ਜਿਹਦੇ ਨਾਲ ਵੀ ਗੱਲਬਾਤ ਹੁੰਦੀ, ਅਸੀਂ ਆਪਣੇ ਦਰਸ਼ਕਾਂ ਨਾਲ ਸਾਂਝੀ ਜ਼ਰੂਰ ਕਰਾਂਗੇ ਜੀ।
ਜੀ, ਆਪ ਦੇ ਜੋ ਕਿ ਅਮਨ ਅਰੋੜਾ ਨੇਤਾ ਨੇ, ਆਪ ਦੇ ਆਗੂ ਨੇ, ਤੇ ਕੀ ਕੁਝ ਲੱਗਦਾ ਹੈ ਕਿ ਆਗਾਮੀ ਚੋਣਾਂ ਵੀ ਸਾਹਮਣੇ ਨੇ, ਇਹਨਾਂ ਦੇ ਵੱਲੋਂ ਇਦਾਂ ਦੀ ਕੋਈ ਸਟੇਟਮੈਂਟ ਸਾਹਮਣੇ ਦਿੱਤੀ ਗਈ ਹੋਵੇ ਕਿ ਕੋਈ ਸਿਆਸੀ ਕੋਈ ਇਦਾਂ ਦੀ ਰੰਜਿਸ਼ ਜਾਂ ਸਮਥਿੰਗ?
ਨਹੀਂ ਅਮਨਿਕਾ ਜੇ ਜਿਹੜੀ ਅਜੇ ਕਿਉਂਕਿ ਅਮਨ ਅਰੋੜਾ ਦੇ ਨਾਲ ਅਜੇ ਕੋਈ ਗੱਲ ਨਹੀਂ ਆਈ, ਕਿਉਂਕਿ ਅੱਗੇ ਚੋਣਾਂ ਦਾ ਅਸਰ ਤਾਂ ਬਿਲਕੁਲ ਹੋਣਾ, ਕਿਉਂਕਿ ਜਦੋਂ ਕਿਸੇ ਵੀ ਜਦੋਂ ਅਸੀਂ ਆਪਦੇ ਆਪ ਨੂੰ ਲੋਕਾਂ ਦਾ ਸੇਵਾਦਾਰ ਹੈ, ਸੇਵਾਦਾਰ ਉਹ ਹੁੰਦਾ ਜਿਹਦਾ ਕੋਈ ਆਪਸੀ ਝਗੜਾ ਨਾ ਚੱਲਦਾ ਹੋਵੇ, ਕਿਸੇ ਨਾਲ ਅਸੀਂ ਜ਼ਿਆਦਤੀ ਨਾ ਕੀਤੀ ਹੋਵੇ। ਪਰ ਹੁਣ ਕੈਬਨਿਟ ਮੰਤਰੀ ਨੇ ਪੰਜਾਬ ਦੇ, ਜੇਕਰ ਕੈਬਨਿਟ ਮੰਤਰੀ ਤੇ ਏਦਾਂ ਦੀ ਹਿੰਸਾ ਦਾ ਜਾਂ ਘਰੇਲੂ ਹਿੰਸਾ ਲਾ ਲਓ ਜਾਂ ਕੁਝ ਵੀ ਸਮਝ ਲਈਏ ਆਪਾਂ, ਤਾਂ ਉਹਦਾ ਅਸਰ ਜਿਹੜਾ ਆਗਾਮੀ ਚੋਣਾਂ ਹੈ ਉਹਨਾਂ ਤੇ ਜ਼ਰੂਰ ਹੋਣਾ, ਕਿਉਂਕਿ ਇਹਨਾਂ ਲੋਕਾਂ ਨੇ ਸਾਨੂੰ ਨਿਆਂ ਦਿਵਾਉਣਾ ਹੁੰਦਾ, ਪਰ ਇਹਨਾਂ ਲੋਕਾਂ ਦੇ ਆਪਦੇ ਜੋ ਕੇਸ ਚੱਲਦੇ ਨੇ ਉਹਦੇ ਵਿੱਚ ਕਿਤੇ ਨਾ ਕਿਤੇ, ਕਿਉਂਕਿ ਅਦਾਲਤ ਨੇ 15 ਸਾਲ ਲੱਗੇ ਨੇ ਇਸ ਪੂਰੀ ਪੈਰਵਾਈ ਕੀਤੀ ਹੋਣੀ ਆ, ਮੌਜੂਦਾ ਸਰਕਾਰ ਦੇ ਵਿੱਚ ਮੌਜੂਦ ਨੇ ਅਮਨ ਅਰੋੜਾ, ਪਰ ਸਰਕਾਰ ਨੇ ਜਿਹੜੇ ਮਾਨਯੋਗ ਅਦਾਲਤ ਹੈ ਉਹਨੇ ਬੜਾ ਜਿਹੜਾ ਨਿਆਂ ਦਿੱਤਾ ਹੈ, ਕਿਉਂਕਿ ਹਰੇਕ ਬੰਦਾ ਇਹ ਗੱਲ ਕਹਿ ਰਿਹਾ ਬਿਲਕੁਲ ਨਿਆਂ ਮਿਲਿਆ, ਕਿਉਂਕਿ ਰਜਿੰਦਰ ਦੀਪਾ ਜਦੋਂ ਦੀ ਇਹਨਾਂ ਦੀ ਮੈਰਿਜ ਹੋਈ ਆ ਕਾਫੀ ਲੰਬੇ ਸਮੇਂ ਤੋਂ ਇੱਥੇ Sunam ਦੇ ਵਿੱਚ ਰਹਿ ਰਹੇ ਨੇ, ਇਹਨਾਂ ਦੇ ਮਕਾਨ ਨੇ ਜਿਹੜੇ ਇੱਕ ਦੂਜੇ ਦੇ ਸਾਹਮਣੇ ਨੇ, ਇਹਨਾਂ ਦਾ ਝਗੜਾ ਹੋਇਆ ਸੀ, ਉਸ ਝਗੜੇ ਨੂੰ ਲੈ ਕੇ 2008 ਦੇ ਵਿੱਚ ਜਿਹੜਾ ਕੇਸ ਹੈ ਇਹ ਦਾਇਰ ਕਰਵਾਇਆ ਗਿਆ ਸੀ। ਪਰ ਤੁਹਾਨੂੰ ਦੱਸਣਾ ਜ਼ਰੂਰ ਦੱਸਣਾ ਕਿ 15 ਸਾਲਾਂ ਬਾਅਦ ਜਿਹੜੀ 2 ਸਾਲ ਦੀ ਸਜ਼ਾ ਹੋਈ ਹੈ ਤੇ ਜੁਰਮਾਨਾ ਕੀਤਾ ਗਿਆ ਅਦਾਲਤ ਵੱਲੋਂ, ਇਹ ਬੜਾ ਮਤਲਬ ਕਿ ਭਾਵੇਂ ਆਪਾਂ ਕਹਿ ਦਈਏ ਕਿ 5000 ਦਾ ਜੁਰਮਾਨਾ ਕਿਸੇ ਵੀ ਇਨਸਾਨ ਨੂੰ ਚਾਹੇ ਕਿ ਕਿੰਨੇ ਕੁ ਦਾ ਵੀ ਹੁੰਦਾ, ਪਰ ਉਹ ਇੱਕ ਬਹੁਤ ਵੱਡੀ ਜਿਹੜੀ ਹੁੰਦੀ ਹੈ ਕਿ ਜੁਰਮਾਨਾ ਹੋਇਆ, ਵੱਡਾ ਇੱਕ ਤਰ੍ਹਾਂ ਦਾ ਧੱਬਾ ਲੱਗਦਾ ਕਿ ਅਦਾਲਤ ਨੇ, ਮਾਨਯੋਗ ਅਦਾਲਤ ਨੇ ਜੁਰਮਾਨਾ ਲਾਇਆ। ਇਸ ਨੂੰ ਲੈ ਕੇ ਵੀ ਕਾਫੀ ਜਿਹੜੀ ਪਬਲਿਕ ਦੇ ਵਿੱਚ ਚਰਚਾ ਰਹਿਣ ਵਾਲੀ ਹੈ। ਜੀ ਮਨਿਕਾ।
ਜੀ ਗੁਰਦਰਸ਼ਨ ਜੀ, ਕਿ ਅਮਨ ਅਰੋੜਾ ਇਸੇ ਅਦਾਲਤ ਦੇ ਵਿੱਚ ਅੱਗੇ ਕਾਰਵਾਈ ਜੋ ਕੀ ਕਰਨਗੇ ਜਾਂ ਕੋਈ ਹੋਰ ਅਦਾਲਤ ਦੇ ਵਿੱਚ ਰੁਖ ਕਰਨਗੇ? ਉਹਨਾਂ ਦੇ ਅਗਲਾ ਕੀ ਰੁਖ ਰਹੂਗਾ?
ਮਨਿਕਾ, ਅਜੇ ਕਿਉਂਕਿ ਅਮਨ ਅਰੋੜਾ ਨਾਲ ਅਜੇ ਗੱਲ ਨਹੀਂ ਹੋ ਪਾ ਰਹੀ, ਇਸ ਕਰਕੇ ਅਸੀਂ ਇਹ ਨਹੀਂ ਕਹਿ ਸਕਦੇ ਵੀ, ਕਿਉਂਕਿ ਕੈਬਨਿਟ ਮੰਤਰੀ ਨੇ, ਮਤਲਬ ਕਿ ਇਸ ਕਰਕੇ ਲੱਗਦਾ ਕਹਿ ਸਕਦੇ ਹਾਂ ਕਿ ਅੱਗੇ ਅਦਾਲਤ ਦੇ ਵਿੱਚ ਅਪੀਲ ਪਾ ਸਕਦੇ ਆ, ਪਰ ਫਿਲਹਾਲ ਅਸੀਂ ਇਸ ਗੱਲ ਤੇ ਨਹੀਂ ਕਰ ਸਕਦੇ, ਕਿਉਂਕਿ ਅਮਨ ਅਰੋੜਾ ਨਾਲ ਜਿੰਨਾ ਚਿਰ ਸਾਡੇ ਨਾਲ ਰੂਬਰੂ ਨਹੀਂ ਹੁੰਦੇ, ਓਨਾ ਚਿਰ ਇਸ ਗੱਲ ਤੇ ਕਹਿਣਾ ਸਾਡੇ ਲਈ ਜ਼ਰੂਰ ਗਲਤ ਹੋਵੇਗਾ, ਕਿਉਂਕਿ ਜਾਣਕਾਰੀ ਜਿਹੜੀ ਦਰਸ਼ਕਾਂ ਤੱਕ ਪਹੁੰਚਾਉਣੀ ਜ਼ਰੂਰੀ ਹੈ ਸਹੀ, ਤੇ ਇਸ ਕਰਕੇ ਜ਼ਰੂਰ ਹੈ ਕਿ ਰਜਿੰਦਰ ਦੀਪਾ ਜੀ ਨਾਲ ਗੱਲ ਹੁੰਦੀ ਆ, ਉਹ ਸਾਰੀ ਅਸੀਂ ਦਰਸ਼ਕਾਂ ਨਾਲ ਜ਼ਰੂਰ ਸਾਂਝੀ ਕਰਾਂਗੇ।
ਜੀ, ਇਸ ਬਾਬਤ ਇਹਨਾਂ ਦੇ ਪਰਿਵਾਰਕ ਮੈਂਬਰਾਂ ਦੇ ਨਾਲ ਕੋਈ ਗੱਲਬਾਤ ਹੋਈ ਹੋਵੇ?
ਮੁਲਕ ਅਜੇ ਤੱਕ ਕੋਈ, ਕਿਉਂਕਿ Sunam ਦਾ ਮਸਲਾ ਅਜੇ ਕੋਈ ਨਹੀਂ ਬੋਲਿਆ ਕੈਮਰੇ ਦੇ ਵਿੱਚ। ਜਦੋਂ ਵੀ ਸਾਡੇ ਨਾਲ ਕੋਈ ਗੱਲਬਾਤ ਹੁੰਦੀ ਹੈ, ਅਸੀਂ ਦਰਸ਼ਕਾਂ ਨਾਲ ਗੱਲ ਕਰਾਂਗੇ ਕਿ ਸਾਂਝੀ ਕਰਾਂਗੇ ਕਿ ਕੀ ਪਰਿਵਾਰਕ ਮੈਂਬਰਾਂ ਦਾ ਕੀ ਕਹਿਣਾ, ਕਿਉਂਕਿ ਰਿਸ਼ਤੇਦਾਰੀ ਦਾ ਮਾਮਲਾ ਹੈ ਤੇ ਉਹਨਾਂ ਦੀ ਸਿਸਟਰ ਦੀ ਜੇ ਗੱਲ ਕੀਤੀ ਜਾਵੇ, ਉਹਨਾਂ ਦੀ ਸਿਸਟਰ ਹੈ, ਕਿਉਂਕਿ ਉਹਨਾਂ ਦਾ ਭਰਾ ਹੈ ਜਿਹੜਾ ਇਸ ਟਾਈਮ ਕੈਬਨਿਟ ਮੰਤਰੀ ਹੈ। ਪਰ ਹੁਣ ਤੱਕ ਦੀ ਜਿਹੜੀ ਜਾਣਕਾਰੀ ਹੈ ਉਹ ਇਹੀ ਹੈ ਕਿ ਉਹਨਾਂ ਨੇ ਸੰਤੁਸ਼ਟੀ ਜਤਾਈ ਹੈ। ਮਾਨਯੋਗ ਅਦਾਲਤ ਦੇ ਜਿਹੜਾ ਫੈਸਲਾ ਸੁਣਾਇਆ, ਉਹਨੂੰ ਇੱਕ ਇਹ ਮੰਨਿਆ ਗਿਆ ਕਿ ਸਾਡੇ ਹੱਕ 'ਚ ਫੈਸਲਾ ਆਇਆ ਜਾਂ ਨਿਆਂਪਾਲਿਕਾ ਨੇ ਨਿਆਂ ਕੀਤਾ ਇਸ ਫੈਸਲੇ ਦਾ।
ਜੀ ਗੁਰਦਰਸ਼ਨ ਜੀ, ਵੇਖਿਆ ਜਾਵੇ 15 ਸਾਲਾਂ ਬਾਅਦ ਫੈਸਲਾ ਲਿਆ ਗਿਆ ਹੈ ਤੇ ਕਿਤੇ ਨਾ ਕਿਤੇ ਆਗਾਮੀ ਚੋਣਾਂ ਨੇੜੇ ਨੇ ਤੇ ਆਪ ਦੇ ਕਿਸੇ ਹੋਰ ਨੇਤਾ ਦਾ ਕੋਈ ਬਿਆਨ ਸਾਹਮਣੇ ਆਇਆ ਹੋਵੇ?
ਬਿਲਕੁਲ ਨਹੀਂ ਅਜੇ ਤੱਕ, ਕਿਉਂਕਿ ਆਮ ਆਦਮੀ ਪਾਰਟੀ ਦੇ ਜਿੰਨੇ ਵੀ ਇੱਥੇ ਲੀਡਰ ਸਾਹਿਬਾਨ ਨੇ, ਭਾਵੇਂ ਅਸੀਂ ਅਮਨ ਅਰੋੜਾ ਦੀ ਉਹ ਗੱਲ ਕਰ ਲੈਂਦੇ ਹਾਂ, ਭਾਵੇਂ ਅਸੀਂ ਨਰਿੰਦਰ ਕੌਰ ਭਰਾਜ ਨੇ ਜੋ ਆਪ ਐਮਐਲਏ ਸੰਗਰੂਰ ਤੋਂ ਨੇ, ਇਹਨਾਂ ਦਾ ਮੈਂ ਜਿੱਥੇ ਤੱਕ ਕਹਿ ਸਕਦਾ ਕਿ ਇਹਨਾਂ ਨੂੰ ਜਿਹੜੀ ਇਹਨਾਂ ਦੀ ਕੈਬਨਿਟ ਸੀਨੀਅਰ ਨੇ, ਭਾਵੇਂ ਸੀਐਮ ਮਾਨ ਦੀ ਗੱਲ ਕਰ ਲਈਏ, ਭਾਵੇਂ ਕੇਜਰੀਵਾਲ ਦੀ ਗੱਲ ਕਰ ਲਈਏ, ਇਹਨਾਂ ਨੂੰ ਕਿਸੇ ਵੀ ਤਰ੍ਹਾਂ ਦੀ ਬੋਲਣ ਦੀ ਇਜਾਜ਼ਤ ਨਹੀਂ ਹੈ, ਕਿਉਂਕਿ ਇਹ ਜੋ ਵੀ ਬਿਆਨ ਦੇਣਾ, ਪਹਿਲਾ ਬਿਆਨ ਹੈ ਜਿਹੜਾ ਕਹਿ ਸਕਦੇ ਆ ਕਿ ਅਸੀਂ ਦਿੱਲੀ ਤੋਂ ਤਿਆਰ ਹੋ ਕੇ, ਇਹਨਾਂ ਦੀ ਐਸਟੀ ਸੈੱਲ ਤੋਂ ਤਿਆਰ ਹੋ ਕੇ ਹੁੰਦਾ ਕਿ ਤੁਸੀਂ ਕਿੰਨਾ ਕੁ ਬੋਲਣਾ, ਕਿਉਂਕਿ ਅਜੇ ਤੱਕ ਕਿਸੇ ਦਾ ਕੋਈ ਬਿਆਨ ਹੈ ਜਿਹੜਾ ਉਹ ਬਿਲਕੁਲ ਸਾਹਮਣੇ ਨਾ। ਮੈਂ ਸਾਫ਼-ਸਾਫ਼ ਕਹਿ ਦਿੰਦਾ ਕਿ ਇਹਨਾਂ ਦੇ ਹੱਥ ਕੁਝ ਨਹੀਂ ਹੈ, ਕਿਉਂਕਿ ਇਹ ਸਾਫ਼ ਬਿਨਾਂ ਸਾਡੇ ਨਾਲ ਜਦੋਂ ਵਾਰਤਾ ਕਰਦੇ ਆ ਕਿ ਸਾਨੂੰ ਬੋਲਣ ਦੀ ਇਜਾਜ਼ਤ ਨਹੀਂ ਹੈ, ਅਸੀਂ ਨਹੀਂ ਬੋਲ ਸਕਦੇ। ਕਿਸੇ ਵੀ ਚੀਜ਼ ਤੇ ਅਸੀਂ ਗੱਲ ਕਰਨੀ ਚਾਹੀਏ, ਜੋ ਕੋਈ ਵੀ ਪੰਜਾਬ ਦੇ ਮੁੱਦੇ ਦੀ ਗੱਲ ਕਰਨੀ ਚਾਹੀਏ, ਇਹ ਬੜੀ ਉਹਦੇ ਨਾਲ ਸਾਫ਼-ਸਾਫ਼ ਕਹਿ ਦਿੰਦੇ ਕਿ ਅਸੀਂ ਇਸ ਤੇ ਕੁਝ ਨਹੀਂ ਬੋਲ ਸਕਦੇ। ਇਹ ਜਿਹੜਾ ਅਜੇ ਤੱਕ ਕੋਈ ਵੀ ਕਿਸੇ ਦਾ ਕੋਈ ਬਿਆਨ ਸਾਹਮਣੇ ਨਹੀਂ ਆਇਆ। ਹੁਣ ਆਉਣ ਵਾਲੇ ਘੰਟਿਆਂ ਦੇ ਵਿੱਚ ਕੀ ਜਿਹੜੀ ਬਿਆਨਬੰਦੀ ਹੁੰਦੀ ਆ, ਉਹ ਅਸੀਂ ਜ਼ਰੂਰ ਦਰਸ਼ਕਾਂ ਨਾਲ ਸਾਂਝੀ ਕਰਾਂਗੇ। ਜੀ।
ਜੀ ਗੁਰਦਰਸ਼ਨ ਜੀ, ਤੁਹਾਡਾ ਬਹੁਤ ਬਹੁਤ ਸ਼ੁਕਰੀਆ ਇਸ ਖਬਰ ਦੇ ਵਿੱਚ ਸਾਂਝ ਪਾਉਣ ਦੇ ਲਈ। ਤਾਂ ਦੱਸ ਦਈਏ ਕਿ 2008 ਦੇ ਵਿੱਚ ਇਹ ਮਾਮਲਾ ਦਰਜ ਹੋਇਆ ਸੀ ਤੇ 15 ਸਾਲਾਂ ਦੇ ਬਾਅਦ ਇਹ ਫੈਸਲਾ ਸੁਣਾਇਆ ਗਿਆ ਤੇ ਮੰਤਰੀ ਅਮਨ ਅਰੋੜਾ ਨੂੰ 2 ਸਾਲ ਦੀ ਸਜ਼ਾ ਤੇ ਜੁਰਮਾਨਾ ਜੋ ਕੀ ਹੈ ਅਦਾਲਤ ਦੇ ਵੱਲੋਂ ਲਗਾਇਆ ਗਿਆ। ਤਾਂ 15 ਸਾਲ ਪੁਰਾਣਾ ਮਾਮਲੇ ਦੇ ਵਿੱਚ ਅੱਜ Sunam ਦੀ ਅਦਾਲਤ ਦੇ ਵੱਲੋਂ ਇਹ ਫੈਸਲਾ ਸੁਣਾਇਆ ਗਿਆ। ਪਰਿਵਾਰਕ ਲੜਾਈ ਝਗੜੇ ਦੇ ਮਾਮਲੇ ਦੇ ਵਿੱਚ ਕੋਰਟ ਦੇ ਵੱਲੋਂ ਇਹ ਫੈਸਲਾ ਸੁਣਾ ਦਿੱਤਾ ਗਿਆ।
ਤਾਂ ਫਿਲਹਾਲ ਇਸ ਬੁਲੇਟਿਨ ਦੇ ਵਿੱਚ ਇੰਨਾ ਹੀ। ਮੈਨੂੰ ਦਿਓ ਇਜਾਜ਼ਤ ਤੇ ਤੁਸੀਂ ਬਣੇ ਰਹੋ PTC news ਦੇ ਨਾਲ।